ਹੈਲੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਾਵਾਂ ਦੀ। ਤਾਂ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਰਿਗਵੇਦ ਦੀ, ਤਾਂ ਰਿਗਵੇਦ ਦੇ ਵਿੱਚ ਪੰਜਾਬ ਨੂੰ ਕਿਸ ਨਾਮ ਤੋਂ ਬੁਲਾਇਆ ਜਾਂਦਾ ਸੀ? ਤਾਂ ਆਪਣੇ ਕੋਲੇ ਸਪਤ ਸਿੰਧੂ ਦੇ ਨਾਮ ਤੋਂ ਬੁਲਾਇਆ ਜਾਂਦਾ ਸੀ। ਸਪਤ ਸਿੰਧੂ ਸਭ ਤੋਂ ਪੁਰਾਣਾ ਨਾਮ ਵੀ ਇਹੀ ਵੱਜਦਾ। ਉਹ ਤੋਂ ਬਾਅਦ ਜੇ ਮੈਂ ਗੱਲ ਕਰਾਂ ਰਮਾਇਣ ਤੇ ਮਹਾਭਾਰਤ ਦੇ ਵਿੱਚ ਕੀ ਬੁਲਾਇਆ ਜਾਂਦਾ ਸੀ? ਪੰਚ ਨਦ ਬੁਲਾਇਆ ਜਾਂਦਾ ਸੀ। ਉਹ ਤੋਂ ਬਾਅਦ ਗ੍ਰੀਕਸ ਦੇ ਟਾਈਮ ਦੇ ਵਿੱਚ ਜਾਂ ਫਿਰ ਆਪਣੇ ਕੋਲ ਯੂਨਾਨੀਆਂ ਦੇ ਟਾਈਮ 'ਚ ਪੈਂਟੋਪੋਟਾਮੀਆ ਬੁਲਾਇਆ ਜਾਂਦਾ ਸੀ। ਕੁਝ ਟਾਈਮ ਤੱਕ ਟਕਾ ਕਬੀਲਾ ਆਇਆ ਤਾਂ ਆਪਣੇ ਕੋਲ ਟਕਾ ਪ੍ਰਦੇਸ਼ ਬੁਲਾਇਆ ਜਾਂਦਾ ਸੀ। ਪਾਣਿਨੀ ਨੇ ਅਸ਼ਟ ਅਧਿਆਇ ਦੇ ਵਿੱਚ ਪੰਜਾਬ ਨੂੰ ਵਾਹਿਕ ਨਾਮ ਤੋਂ ਸੱਦਿਆ ਹੈ। ਉਹ ਤੋਂ ਬਾਅਦ ਆਪਣੇ ਕੋਲੇ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਪੰਜਾਬ ਨੂੰ ਸੂਬਾ ਏ ਲਾਹੌਰ ਕਿਹਾ ਜਾਂਦਾ ਸੀ ਜਾਂ ਲਾਹੌਰ ਸੂਬਾ ਕਿਹਾ ਜਾਂਦਾ ਸੀ। ਉਹ ਤੋਂ ਬਾਅਦ ਆਪਣੇ ਕੋਲ ਲਾਰਡ ਕਰਜ਼ਨ ਨੇ ਉੱਨੀ ਸੌ ਇੱਕ ਦੇ ਵਿੱਚ ਪੰਜਾਬ ਦੀ ਵੰਡ ਕੀਤੀ, ਜਿਸ ਤੋਂ ਬਾਅਦ ਪੰਜਾਬ ਨੂੰ ਕੀ ਕਿਹਾ ਜਾਣ ਲੱਗ ਗਿਆ? ਨਾਰਥ ਵੈਸਟ ਫਰੰਟ ਪ੍ਰੋਵਿੰਸ। ਤੇ ਆਪਣੇ ਕੋਲੇ ਸੰਤਾਲੀ ਦੇ ਵਿੱਚ ਜਦੋਂ ਪੰਜਾਬ ਦੀ ਵੰਡ ਹੋਈ ਤਾਂ ਪੰਜਾਬ ਨੂੰ ਕੀ ਕਿਹਾ ਜਾਣ ਲੱਗ ਗਿਆ? ਈਸਟ ਪੰਜਾਬ ਕਿਹਾ ਜਾਣ ਲੱਗ ਗਿਆ। ਥੱਲੇ ਕਮੈਂਟ ਕਰਕੇ ਦੱਸੋ ਕਿ ਈਸਟ ਪੰਜਾਬ ਨੂੰ, ਜਿਹੜਾ ਅੱਜ ਦਾ ਪੰਜਾਬ ਹੈ, ਈਸਟ ਪੰਜਾਬ ਤੋਂ ਪੰਜਾਬ ਕਦੋਂ ਕਿਹਾ